ਮੁੱਖ ਮੰਤਰੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਪੰਜਾਬ ਚ ਇੱਕ ਯੁਧ ਨਸ਼ਿਆਂ ਵਿਰੁੱਧ ਮੁਹਿੰਮ ਕੰਟੀਨਿਊਡ ਚੱਲ ਰਹੀ ਹੈ ਉਹਦੇ ਤਹਿਤ ਹੀ ਬਠਿੰਡਾ ਪੁਲਿਸ ਲਗਾਤਾਰ ਜਿਹੜੇ ਮਾੜੇ ਅਨਸਰ ਹੈ ਇਨਕਲੂਡਿੰਗ ਡਰਗ ਪੈਡਲਰਸ ਜਾਂ ਕੋਈ ਵੀ ਕ੍ਰਿਮੀਨਲ 엘ਿਮੈਂਟਸ ਉਹਨਾਂ ਤੇ ਕਾਰਵਾਈ ਕਰਦੀ ਰਹੀ ਹੈ ਉਸ ਦੇ ਤਹਿਤ ਹੀ ਅੱਜ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ ਜਦੋਂ ਅੱਜ ਸਵੇਰੇ ਸਾਡੀ ਸੀਆਈਏ 1 ਦੀ ਟੀਮ ਜਿਹੜੀ ਸ਼ੱਕੀ ਪੁਰਸ਼ਾਂ اور ਵਹੀਕਲਸ ਦੀ ਚੈਕਿੰਗ ਕਰ ਰਹੀ ਸੀਗੀ ਪੈਟਰੋਲਿੰਗ ਕਰ ਰਹੀ ਸੀ ਮੈਨਾ ਚੌਂਕ ਏਰੀਆ ਜਿਹੜਾ ਪੁਲਿਸ ਸਟੇਸ਼ਨ ਕੋਤਵਾਲੀ ਦੇ ਤਹਿਤ ਪੈਂਦਾ ਹੈ ਉੱਥੇ ਉਹਨਾਂ ਨੂੰ ਉਹਨਾਂ ਨੇ ਸ਼ੱਕ ਦੇ ਬਿਨਾਂ ਤੇ ਇੱਕ ਬਲੈਕ ਫੋਰਚੂਨਰ ਗੱਡੀ ਨੂੰ ਇੰਟਰਸੈਪਟ ਕੀਤਾ ਜਿਹਦਾ ਨੰਬਰ ਹੈ ਪੀਬੀ 53ਈ 6771 ਇਸ ਗੱਡੀ 'ਚ 6 ਵਿਅਕਤੀ ਬੈਠੇ ਹੋਏ ਸੀਗੇ ਤੇ ਜਦੋਂ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਨਾਂ ਵਗੈਰਾ ਪੁੱਛੇ ਗਏ ਤੇ ਉਹਨਾਂ ਨੇ ਆਪਣੇ ਨਾਂ ਲਖਵੀਰ ਸਿੰਘ ਪ੍ਰਭਜੀਤ ਸਿੰਘ ਰਣਜੋਤ ਸਿੰਘ ਆਕਾਸ਼ ਮਾਰਵਾ ਰੋਹਿਤ ਕੁਮਾਰ ਔਰ ਗੁਰਚਰਨ ਸਿੰਘ ਦਸਿਆ ਇਹ 6 ਦੇ 6 ਜਿਹੜੇ ਵਿਅਕਤੀ ਐ ਇਹ ਮਲੋਟ ਡਿਸਟ੍ਰਿਕਟ ਸ਼੍ਰੀ ਮੁਕਸਰ ਸਾਹਿਬ ਦੇ ਰਹਿਣ ਵਾਲੇ ਆ ਉੱਥੇ ਦੇ ਵਸਨੀਕ ਐ ਤੇ ਜਦੋਂ ਮੌਕੇ ਤੇ ਡੀਐਸਪੀ ਸਿਟੀ 1 ਸੰਦੀਪ ਸਿੰਘ ਜੀ ਨੂੰ ਉੱਥੇ ਬੁਲਾਇਆ ਗਿਆ ਤੇ ਜਦੋਂ ਗੱਡੀ ਦੀ ਚੈਕਿੰਗ ਕੀਤੀ ਗਈ ਤੇ ਉਹਦੇ ਚ ਸਾਨੂੰ 40 ਕਿਜੀ ਹੈਰੋਇਨ ਜਿਹੜੀ ਹੈਵੀ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ ਉਹ ਇਸ ਗੱਡੀ ਚੋਂ ਬਰਾਮਦ ਕੀਤੀ ਗਈ ਔਰ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਖਤਵਾਲੀ ਥਾਣੇ 'ਚ ਐਨਡੀਪੀਐਸ ਦੇ ਰਿਲੇਵੈਂਟ ਸੈਕਸ਼ਨ ਦੇ ਤਹਿਤ ਐਫਆਈਆਰ ਲੌਂਚ ਕੀਤਾ ਜਾ ਰਿਹਾ ਹੈ ਜੋ ਹੁਣ ਤੱਕ ਦੀ ਪ੍ਰੀਲੀਮਿਨਰੀ ਪੁੱਛਗਿੱਛ ਕੀਤੀ ਗਈ ਹੈ ਉਹਦੇ 'ਚ ਇਹ ਸਾਹਮਣੇ ਆਇਆ ਹੈ ਕਿ ਜਿਹੜੀ ਕਮਰਸ਼ੀਅਲ ਕੁਆਂਟੀਟੀ ਦੀ ਹੈਰੋਇਨ ਰਿਕਵਰ ਹੋਈ ਹੈ ਇੱਕ ਫੋਰਨ ਬੇਸਡ ਹੈਂਡਲਰ ਇਹਦੇ 'ਚ ਇਨਵੋਲਡ ਹੈ ਜਿਹੜਾ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਇਹਨਾਂ ਨੂੰ ਜਿਹੜੀ ਹੈਰੋਇਨ ਹੈ ਮੰਗਵਾ ਕੇ ਦੋਸ਼ੀਆਂ ਨੂੰ ਡਿਲੀਵਰ ਕਰਾਂਦਾ ਸੀਗਾ ਸੋ ਇਸ ਬੇਸ ਤੇ ਅਸੀਂ ਹੁਣ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜਾ ਰਿਮਾਂਡ ਲਵਾਂਗੇ ਇਹ ਸਾਰੇ ਐਂਗਲਸ ਕਿ ਪਿੱਛੋਂ ਕੌਣ ਕੌਣ ਇਨਵੋਲਡ ਸੀਗੇ ਜਿਵੇਂ ਕਿ ਹੁਣ ਤੱਕ ਪਤਾ ਲੱਗਿਆ ਕਿ ਇਹਦੇ ਚ ਇੱਕ ਫੋਰਨ ਬੇਸਡ ਹੈਂਡਲਰ ਇਨਵੋਲਡ ਹੈ ਔਰ ਉਹ ਕ੍ਰਾਸ ਬਾਰਡਰ ਇਹ ਜਿਹੜੀ ਨਸ਼ੇ ਦੀ ਸਪਲਾਈ ਡਿਲੀਵਰ ਕਰਾਂਦਾ ਸੀਗਾ ਤੇ ਡਿਲੀਵਰ ਕਰਾ ਕੇ ਅੱਗੇ ਕਿੱਥੇ ਕਿੱਥੇ ਵੇਚਦੇ ਸੀ ਇਹ ਸਾਰਾ ਜਿਹੜਾ ਨੈਕਸਸ ਹੈ ਬੈਕਪੋਰਡ ਐਂਡ ਫਾਰਵਰਡ ਲਿੰਕੇਜ ਇਹਨੂੰ ਅਸੀਂ ਇਹਨੂੰ ਅਸੀਂ ਅਨਰੈਵਲ ਕਰਾਂਗੇ ਬਟ ਇਹ ਰਿਮਾਂਡ ਤੋਂ ਬਾਅਦ ਹੀ ਪਤਾ ਲੱਗੇਗਾ ਔਰ ਇਹ ਵੀ ਪਤਾ ਲੱਗਿਆ ਕਿ ਜਿਹੜੀ ਇਹ ਹੈਰੋਇਨ ਹੈ ਇਹ ਨਾਟ ਜਸਟ ਆਪਣੇ ਪੰਜਾਬ ਦੇ ਵੱਖ-ਵੱਖ ਡਿਸਟ੍ਰਿਕਟ ਰਾਦਰ ਦੂਜੇ ਸਟੇਟ ਦੇ ਜ਼ਿਲ੍ਹਿਆਂ ਨੂੰ ਵੀ ਇਹ ਸਪਲਾਈ ਕਰ ਰਹੇ ਸੀਗੇ ਔਰ ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ 6 ਵਿਅਕਤੀ ਹੈ ਇਹਨਾਂ ਦੀ ਇਨਾਂ ਚ ਸਭ ਤੋਂ ਛੋਟੀ ਉਮਰ ਦਾ ਲੜਕਾ 21 ਸਾਲ ਦਾ ਵੀ ਹੈ ਔਰ ਮੈਕਸਿਮਮ ਏਜ ਇਹਦੇ ਚ 33 ਸਾਲ ਹੈ ਜੋ ਲਖਵੀਰ ਸਿੰਘ ਹੈ ਇਨਾਂ ਛੇ ਚ ਬਾਕੀ ਸਾਰੇ ਬੇਰੋਜ਼ਗਾਰ ਹੈ ਸਿਰਫ ਜਿਹੜਾ ਲਖਵੀਰ ਸਿੰਘ ਔਰ ਫਲਖਾ ਹੈ ਉਹ ਕਾਰ ਬਾਜ਼ਾਰ ਦੀ ਸੇਲ ਪਰਚੇਸ ਦਾ ਕੰਮ ਕਰਦਾ ਹੈ ਔਰ ਇਹਦੇ ਤੇ ਇੱਕ ਪਹਿਲਾ ਐਫ ਆਈ ਆਰ ਦਰਜੇ 2022 ਚ ਅੰਡਰ ਸੈਕਸ਼ਨ 308 365 342 506 148 149 ਆਈ ਪੀਸੀ ਐਂਡ ਆਰਮਜ਼ ਐਟ थाना ਸਿਟੀ ਮਲੌਰਟ ਮੁਖਸਰ ਸਾਹਿਬ ਚ ਔਰ ਜਿਹੜਾ ਪ੍ਰਭਜੀਤ ਸਿੰਘ ਹੈ 26 ਸਾਲ ਦਾ ਇਹ ਵੀ ਮਲੌਰ ਤੋਂ ਰਣ ਵਾਲਾ ਇਹਦੇ ਤੇ 2020 ਚ ਇੱਕ ਐਨਡੀਪੀਐਸ ਦਾ ਪਰਚਾ ਦਰਜਾ ਪਰ ਉਹ ਨਾਨ ਕਮਰਸ਼ੀਅਲ ਕੁਆਂਟੀਟੀ ਦਾ ਔਰ ਜਿਹੜੇ ਬਾਕੀ ਚਾਰ ਦੋਸ਼ੀ ਹੈਗੇ ਨਾ ਤੇ ਕੋਈ ਵੀ ਇਹਨਾਂ ਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ ਔਰ ਸੋ ਇਸ ਕੇਸ ਚ ਸਾਡੀ ਹੁਣ ਤੱਕ ਦੀ ਟੋਟਲ ਰਿਕਵਰੀ 40 ਕਿਜੀ ਹੈਰੋਇਨ ਹੈ ਔਰ ਜਿਹੜੀ ਗੱਡੀ ਜੇ ਬਰਾਮਦ ਹੋਈ ਹੈ ਬਲੈਕ ਫੋਰਚਨਰ ਉਹ ਅਸੀਂ ਕਬਜ਼ੇ ਚ ਲੈ ਲੀਏ ਐਂਡ ਜਿਵੇਂ ਮੈਂ ਦੱਸਿਆ ਹੁਣ ਅਸੀਂ ਰਿਮਾਂਡ ਲੈ ਕੇ ਇਸ ਕੇਸ ਦੀ ਬੈਕਵਰਡ ਫਾਰਵਰਡ ਲਿੰਕੇਜ ਨੂੰ ਕੱਢਾਂਗੇ ਥੈਂਕ ਯੂ ਜਿਹੜੀ ਜਿਪੀ ਜਰਸੀ ਹੋ ਉਹ ਵੀ ਇਹਨਾਂ ਦੇ ਕਰਸੇ ਦੇਖੋ ਜੀ ਕਰਦੀ ਜਿਹੜੀ ਰੇਟਸ ਵਗੈਰਾ ਹੁੰਦੇ ਉਹ ਸਾਰੇ ਡਿਊਰਿੰਗ ਇਨਵੈਸਟੀਗੇਸ਼ਨ ਦਾ ਹਿੱਸਾ ਹੁੰਦਾ ਬਟ ਇਨੀਸ਼ੀਅਲੀ ਨਾਨੂੰ ਇੰਟਰਸੈਪਟ ਗੱਡੀ ਚ ਕੀਤਾ ਗਿਆ ਤੇ ਉੱਥੇ ਹੀ ਨਾਨੂੰ ਸਾਨੂੰ ਗ੍ਰਾਮਤੀ ਹੋਈਗੀ ਮੈਂ ਜਿਹੜੇ ਫੌਲਰ ਵਾਲੇ ਜੋ ਫੌਲਰ ਲਿੰਕਰ ਉਹ ਕੋਈ ਹੈ ਉਹ ਥੋੜੇ ਸ਼ੇਅਰ ਹੋਣਗੇ ਮੈਂ ਜਿਹੜੇ ਫੌਲਰ ਨਹੀਂ ਕਿਹਾ ਫੋਰਨ ਬੇਸਡ ਹੈਂਡਲਰ ਹੁੰਦਾ ਹੈ ਥੀਜ਼ ਆਰ ਆਪਰੇਸ਼ਨਲ ਟਰਮ ਬੈਕਵਰਡ ਲਿੰਕੇਜ ਚ ਪਤਾ ਲੱਗਿਆ ਕਿ ਇੱਕ ਬੰਦਾ ਵਿਦੇਸ਼ ਚ ਬੈਠਾ ਹੈ ਜਿਹੜਾ ਇਹਨਾਂ ਨੂੰ ਜੋ ਇਹ ਰਿਕਵਰੀ ਉਹਨੂੰ ਕਰਾਸ ਬਾਰਡਰ ਡਾਇਰੈਕਟ ਕਰ ਰਿਆ ਸੀ ਤੇ ਡਿਲੀਵਰ ਕਰਾ ਰਿਆ ਸੀ ਸੌਰੀ ਕਿਹੜੇ ਏਰੀਆ ਚੋਈਏ ਸੌਰੀ ਕਿਹੜੇ ਏਰੀਆ ਚੋਈਏ ਕਰਾਸ ਬਾਰਡਰ ਜੀ ਬਾਰਡਰ ਡਿਸਟ੍ਰਿਕਟਸ ਹੁੰਦੇ ਨੇ ਜਿਹੜੇ ਪਾਕਿਸਤਾਨ ਦੇ ਤੇ ਹਲੇ ਐਗਜ਼ੈਕਟ ਸਾਨੂੰ ਪਤਾ ਨਹੀਂ ਹੈ ਬਟ ਇਟ ਇਜ਼ ਵਨ ਆਫ ਦਾ ਬਾਰਡਰ ਡਿਸਟ੍ਰਿਕਟ ਇਹ ਜੀ ਤਫ਼ਤੀਸ਼ ਚ ਪਤਾ ਲੱਗੇਗਾ ਹਲੇ ਮੈਂ ਤੁਹਾਨੂੰ ਡਰਾਉਣਾ ਹੀ ਆਈ ਐਨ ਜੀ

ਉਨੇ ਜੋ ਪਤਾ ਲੱਗਿਆ ਜੀ ਥੋੜੀ ਦੇਰ ਤੇ ਤਾਂ ਇੱਥੇ ਹੀ ਸੀਗੇ ਬਟ ਪਿੱਛੋਂ ਇਹ ਮਲੋਟ ਨੂੰ ਹੀ ਬਿਲੋਂਗ ਬਿਲੋਂਗ ਕਰਦੇ ਥੋੜਾ ਘਰਵਾਲੀ ਜਾਣਕਾਰੀ ਜੇ ਜੀ ਜੇ ਤਾਂ ਆਪਣਾ ਹੈ ਉਹ ਜਾਂ ਕਿਰਾਏ ਤੇ ਰਹਿੰਦੇ ਸੀ ਜੀ ਜੀ ਹਲੇ ਮੈਂ ਰਿਵੀਲ ਨਹੀਂ ਕਰ ਸਕਦੀ ਤਫਤੀਸ਼ ਕਨਫਰਮ ਕਰਾਂਗੇ ਤਾਂ ਹੀ ਆਈ ਕੈਨ ਕਨਫਰਮ ਕਰੀ ਬਹੁਤ ਕੁਝ ਬਰਾਮਦ ਨਹੀਂ ਆਉਣੀ ਰੇਟ ਦਾ ਬਾਕੀ ਲੰਬੀ ਚੱਲੀ ਰਹੇ ਦੇਖੋ ਜੀ ਜਿਹੜਾ ਐਨ ਡੀ ਪੀ ਐਸ ਦਾ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ ਦੈਟ ਇਜ਼ ਸਾਡੇ ਜੋ ਸਪੈਸ਼ਲੀ ਬੀ ਐਨ ਐਸ ਤੇ ਈ ਸਾਕਸ਼ ਐਪ ਦਾ ਸਾਰਾ ਪ੍ਰੋਸੀਜਰ ਹੁੰਦਾ ਉਹ ਸਾਰਾ ਜਦੋਂ ਤੱਕ ਅਸੀਂ ਕੰਪਲੀਟ ਨਹੀਂ ਕਰਦੇ ਵੀ ਕੈਨਟ ਕਨਫਰਮ ਟੂ ਕੀ ਟਾਈਮ ਲੱਗਦਾ ਜੀ ਆਪਣੇ ਜ਼ਿਲ੍ਹੇ ਚੋਂ ਤਾਂ ਵੱਡੀ ਖੇ ਹੈ ਜੀ ਆਈ ਥਿੰਕ ਰੀਸੈਂਟ ਟਾਈਮਸ ਹੀ ਤਾਂ ਸਭ ਤੋਂ ਵੱਡੀ ਹੈ ਬਟ ਜ਼ਿਲ੍ਹੇ ਦੀ ਸਭ ਤੋਂ ਵੱਡੀ ਹੈ ਨਹੀਂ ਇਹ ਮੈਨੂੰ ਹਲੇ ਚੈੱਕ ਕਰਕੇ ਦੱਸਣਾ ਪਵੇਗਾ ਜਿਸ ਤਰ੍ਹਾਂ ਤੁਸੀਂ ਰਾਤ ਉਸਨੇ ਕਾਉਂਟ ਕੀਤਾ ਮੈਨੂੰ ਇਸ ਦਾ ਕਾਉਂਟ ਕੀਤਾ ਹੋਗਾ ਮੈਂ ਉਸੇ ਪੌਲੀ ਚਿੱਠੀ 'ਚ ਸਾਹਮਣੇ ਲਿਖ ਦਿੰਦਾ ਮੈਂ ਤੁਹਾਨੂੰ ਮੈਂ ਕਿਹ ਵੱਡੀ ਕੀ ਬਣੀ ਹੈ ਕੋ ਜੀ ਸਾਡੇ ਜ਼ਿਲ੍ਹੇ 'ਚ ਜਦੋਂ ਵੀ ਚਾਹੇ ਕਮਰਸ਼ੀਅਲ ਰਿਕਵਰੀ ਹੋਏ ਚਾਹੇ ਕੋਈ ਆਪਰੇਸ਼ਨਲ ਲੋਜ ਚਾਹੇ ਕਿਸੇ ਵੀ ਤਰ੍ਹਾਂ ਦੀ ਹਰ ਮੁਲਾਜ਼ਮ ਦਾ ਵੱਖਰਾ ਇਥੇ ਵਰਕ ਪੋਰਟਫੋਲੀਓ ਹੁੰਦਾ ਹੈ ਬਟ ਮੈਂ ਹਮੇਸ਼ਾ ਹੀ ਜਿਹੜਾ ਵਧੀਆ ਕੰਮ ਕਰਦਾ ਹੈ ਉਹਦੀ ਰეკਮੈਂਡੇਸ਼ਨ ਕਰਦੀ ਹਾਂ ਡੀਜੀ ਸਰ ਇਜ਼ ਕਾਈਂਡ ਇਨਫ ਕਿ ਹਮੇਸ਼ਾ ਸਾਡੇ ਕੰਮਾਂ ਨੂੰ ਇਕਨੋਲਜ ਕਰਦੇ ਸੋ ਡੈਫੀਨਿਟਲੀ ਇਸ ਕੇਸ ਚ ਜਿਨ੍ਹਾਂ ਨੇ ਵੀ ਵਧੀਆ ਕੰਮ ਕੀਤਾ ਮੈਂ ਲਿਖਾਂਗੀ ਉਹਨਾਂ ਦੇ ਮੈਮ ਜਦੋਂ ਤੁਸੀਂ ਗੱਲ ਕਰਦੇ ਤਾਂ ਇਹਨਾਂ ਨੂੰ ਜਿਹੜਾ ਇਹਨਾਂ ਦਾ ਰੌਂਡ ਅਪ ਕੀਤਾ ਗਿਆ ਸੀ दे चेकिंग ਕਰਾਉਂ ਮੈਂ ਜੀ ਰਾਤ ਨੂੰ ਰਾਉਂਡ ਅਪ ਨਹੀਂ ਗਿਆ ਮੈਂ ਕਿਹਾ ਅੱਜ ਸਵੇਰੇ ਨਾ ਨੂੰ ਰਾਉਂਡ ਕਰਦੇ ਹਾਂ ਜੀ ਗੱਡੀ ਚ ਬਰਾਮਦ ਹੋਈ ਸੀ ਜਾਂ ਸ਼ੱਕ ਦੇ ਆਧਾਰ ਤੇ ਨਾ ਕੋਈ ਜਾਂ ਫਿਰ ਪਰਮਿਸ਼ਨ ਨਹੀਂ ਜੀ ਇਹ ਪੈਟਰੋਲਿੰਗ ਚ ਸਾਨੂੰ ਸ਼ੱਕੀ ਗੱਡੀਆਂ ਅਸੀਂ ਪਹਿਲਾਂ ਵੀ ਇੰਟਰਸੈਪਟ ਕਰਦੇ ਹਾਂ ਤੇ ਉਸੇ ਸ਼ੱਕ ਦੇ ਬਿਨਾਂ ਤੇ ਗੱਡੀ ਨੂੰ ਰੋਕਿਆ ਗਿਆ ਤੇ ਉਦੀ ਚੈਕਿੰਗ ਚ ਉਹ ਬਰਾਮਦ ਹੋਈ ਅਸਾਂ ਬਰਾਮਦ ਕੀ ਗੱਡੀ ਕਿਸ ਦੇ ਨਾਮ ਕਿਸ ਦੇ ਨਾਮ ਹੈ ਬਾਕੀ

ਇਹ ਜ਼ਰੂਰ ਕਲੀਅਰ ਹੋਇਆ ਕਿ ਇਸ ਕੇਸ 'ਚ ਇੱਕ ਫੋਰਨ ਬੇਸ ਹੈਂਡਲਰ ਹੈ ਸੋ ਹੀ ਇਜ਼ ਯੂ ਕੈਨ ਸੇ ਹੀ ਇਜ਼ ਵਨ ਆਫ ਦਾ ਮੇਨ ਐਂਟੀਟੀਜ਼ ਬਟ ਉਹਦੀ ਆਈਡੈਂਟੀਟੀ ਹਲੇ ਕਨਫਰਮ ਨਹੀਂ ਹੋਈ ਕੁਝ ਦਿਸ ਇਜ਼ ਪਾਰਟ ਆਫ ਇਨਵੈਸਟੀਗੇਸ਼ਨ ਇਹ ਸਾਡੀ ਆਪਰੇਸ਼ਨਲ ਗੱਲ ਹੈ ਮੈਂ ਤਾਂ ਰਿਵੀਲ ਨਹੀਂ ਕਰ ਸਕਦਾ ਦੇਖੋ ਜੀ ਇਸ ਤਰ੍ਹਾਂ ਦੀ ਕੁਆਂਟੀਟੀ ਆਈ ਥਿੰਕ ਦੇ ਜੋ ਹੋਂਟਕ ਪਤਾ ਲੱਗੇ ਕਿ ਵਕਫ ਵਕ ਜ਼ਿਲ੍ਹਿਆਂ ਚ ਵਕਫ ਵਕ ਲੋਕਾਂ ਨੂੰ ਸਪਲਾਈ ਕਰਦੇ ਸੀ ਸੋ ਐਨੀ ਵੱਡੀ ਖੇਪ ਤਾਂ ਆਈ ਕੈਨੋਟ ਕਨਫਰਮ ਬਟ ਆਈ ਥਿੰਕ ਫੇਲਰ ਕਿਵੇਂ ਹੋਣ ਲਿਆਣਾ ਸਾਡੀ ਸਟੇਟ ਤੋਂ ਅਜੇ ਪੰਜਾਬ ਵਾਲੀ ਕਿ ਇਹ ਉਸ ਅਲਟੀ ਜਪ ਚੈੱਕਿੰਗ ਦੇਖੋ ਜੀ ਕ੍ਰਾਸ ਬਾਰਡਰ ਸਾਡੇ ਹੀ ਪੰਜਾਬ ਦੇ ਹੀ ਕਿਸੇ ਸਟੇਟ ਪੰਜਾਬ ਦੇ ਹੀ ਕਿਸੇ ਡਿਸਟ੍ਰਿਕਟ ਚ ਇਹਨਾਂ ਨੇ ਜਿਹੜੇ ਬਾਰਡਰ ਦੇ ਨੇੜੇ ਲੱਗੇ ਲੱਗਦੇ ਹੈ ਉਤੋਂ ਇਹਨਾਂ ਨੇ ਕਲੈਕਟ ਕੀਤੀ ਹੈ ਬਟ ਇਹ ਦਿਸ ਇਜ਼ ਅ ਟਾਪਿਕ ਟੂ ਵੀ ਕਨਸਿਡਰਡ ਬਟ ਸਾਡੇ ਜ਼ਿਲ੍ਹੇ ਜੋ ਜੋ ਰਿਕਵਰ ਹੋਈ ਹੈ ਉਹ ਮੈਂ ਤੁਹਾਡੇ ਸਾਹਮਣੇ ਦੱਸ ਰਹੀ ਹਾਂ ਮੈਂ ਅਪਲਾਈ ਕਰ ਲਈ ਅਦਰਸ਼ ਸਟੇਟ ਪੱਕੜ ਕੇ ਖੜਾ ਕਰਕੇ ਦੋਹਾਂ ਕੇਂਦਰ ਵਿੱਚ ਬਿਲਕੁਲ ਜਿਹੜੇ ਨਵੇਂ ਮੁੰਡੇ ਲਾਈ ਗਏ ਸੀ ਕਿ ਕਿ ਤਾਂ ਕਿ ਸ਼ੱਕ ਨਾ ਹੋਵੇ ਕਿਉਂਕਿ ਪਹਿਲਾਂ ਕਿਸੇ ਵੀ ਕੋਈ ਆਪਣੀ ਐਫਆਈਆਰ ਰੈਨਿੰਗ ਹੈ ਦੇਖੋ ਜੀ ਦੋ ਤੇ ਐਫਆਈਆਰ ਤਾਂ ਹੈਗੀ ਜੋ ਮੈਂ ਤੁਹਾਨੂੰ ਦੱਸਿਆ ਬਟ ਇਸ ਸਿੱਖ ਦਾ ਇਹ ਸਾਰੇ ਸਾਡੇ ਜ਼ਿਲ੍ਹੇ ਨੂੰ ਬਿਲੋਂਗ ਨਹੀਂ ਕਰਦੇ ਔਰ ਜੇਕਰ ਐਨਡੀਪੀਐਸ ਦਾ ਐਫਆਈਆਰ ਹੈ ਵੀ ਉਹ ਵੀ ਘੱਟ ਮਾਤਰਾ ਦਾ ਹੈ ਸੋ ਇਹ ਅਸੀਂ ਤਫਤੀਸ਼ ਦੇਖਾਂਗੇ ਵਾਟ ਇਜ਼ ਦਾ ਸਮੋਲ ਬਾਰਡਰ ਜੱਟ ਜੀ ਮਿਲਿਆ ਸਾਰਾ ਮਸ਼ਹਾਲਾ ਘਰ ਦੀ ਵੀ ਰੀਡ ਤੇ ਇਸ ਵੀ ਇਹਦੇ ਘਰ ਦੀ ਰੀਡ ਚੱਲੀ ਜਾਂਦੀ ਹੈ ਸਾਰਾ ਕੁਝ ਅਸੀਂ ਸਾਡੇ ਵਿੱਚ ਕੁਝ ਨਹੀਂ ਮਿਲਿਆ ਟੀਜ਼ਰ ਆਪਰੇਸ਼ਨਲ ਥਿੰਗਸ ਜੀ ਸਾਡਾ ਪ੍ਰੋਸੀਜਰ ਹੁੰਦਾ ਹੈ ਉਹ ਮੈਂ ਤੁਹਾਡੇ ਨਾਲ

हले आज से एक बारी रिमांड ले लिए ये सारी गल्ला उदो पता लगना फिर क्या रिमांड तो माल बटे ट्रांसफर हो सके होपफुली होनगे है इसका केस सॉरी ਇਹ ਨਾ ਨਜਾਇਜ਼ ਕਿ ਹੈ ਇਹ ਕੋਈ ਜਦੋਂ ਅਸੀਂ ਕਿਸੇ ਨੂੰ ਅਰੈਸਟ ਕਰਦੇ ਹੈ ਮੁੱਢਲੀ ਤਫਤੀਸ਼ ਅਸੀਂ ਉਹਨਾਂ ਦੇ ਚੀਜ਼ਾਂ ਵੀ ਚੈੱਕ ਕਰਦੇ ਹੈ ਉਹਨਾਂ ਦੇ ਡਿਵਾਈਸਸ ਵੀ ਚੈੱਕ ਕਰਦੇ ਹੈ ਉਹਨਾਂ ਤੋਂ ਪੁੱਛਗਿੱਛ ਕਰਦੇ ਹੈ ਪੁੱਛਗਿੱਛ ਤੇ ਕੁਝ ਸਾਨੂੰ ਇਦਾਂ ਦੇ ਸਬੂਤ ਮਿਲਦੇ ਤਾਂ ਹੀ ਅਸੀਂ ਕਨੈਕਟ ਕਰਦੇ ਹੈ ਸਭ ਕੁਝ ਹੋਏਗਾ ਬਟ ਅਜੇ ਅਰੈਸਟ ਕੀਤੇ ਰਿਮਾਂਡ ਲਾ ਕੇ ਤਰ੍ਹਾਂ ਠੀਕ ਹੈ ਲੋਟਕੋ ਵਾਲੇ ਮਾਮਲੇ 'ਚ ਸਾਨੂੰ ਕੁਝ ਲੀਡਸ ਮਿਲੇ ਹੈ ਜੀ ਹੋਪਫੁਲੀ ਅਸੀਂ ਉਹ ਵੀ ਤੁਹਾਡੇ ਸਾਹਮਣੇ ਛੇਤੀ ਦੱਸਾਂਗੇ